ਮੈਡਮ, ਜਿਵੇਂ ਗਰਮੀ ਬਹੁਤ ਜ਼ਿਆਦਾ ਹੈ ਤੇ ਜਿਹੜੇ ਵਹੀਕਲ ਹੈ, ਕਾਰਾਂ ਹੈਗੀਆਂ ਖਾਸ ਕਰਕੇ, ਉਹਨਾਂ ਨੂੰ ਅੱਗ ਬਹੁਤ ਜ਼ਿਆਦਾ ਲੱਗ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦਾ ਇੰਤਜ਼ਾਮ ਹੈ?
ਜੀ। ਅ, ਮੈਂ ਖਾਸ ਤੌਰ ਤੇ ਇਹ ਬੜਾ ਤੁਸੀਂ ਅੱਛਾ ਸਵਾਲ ਕੀਤਾ। ਇਸ ਟਾਈਮ ਦੇ ਉੱਤੇ ਬਹੁਤ ਸਾਰੀਆਂ ਘਟਨਾਵਾਂ ਸਾਨੂੰ ਇਸ ਤਰ੍ਹਾਂ ਦੀਆਂ ਦੇਖਣ ਨੂੰ ਮਿਲੀਆਂ ਕਿ ਅੱਗ ਲੱਗ ਜਾਂਦੀ ਹੈ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵਿਸ਼ੇਸ਼ ਬੇਨਤੀ ਕਰਨਾ ਚਾਹਾਂਗੀ ਕਿ ਇੱਕ ਤਾਂ ਤੁਸੀਂ ਕਾਰਾਂ ਦੇ ਵਿੱਚ ਕਈ ਵਾਰੀ ਅਸੀਂ ਇਨਫਲੇਮੇਬਲ, ਅੱਗ ਲੱਗਣਯੋਗ ਮਟੀਰੀਅਲ ਰੱਖ ਲੈਂਦੇ ਹਾਂ, ਜਿਸ ਤਰ੍ਹਾਂ ਕਿ ਪਰਫਿਊਮ ਹੋ ਗਿਆ, ਸੈਂਟ ਹੋ ਗਿਆ ਜਾਂ ਕੋਈ ਹੋਰ ਜਿਸ ਨੂੰ ਅੱਗ ਲੱਗ ਸਕਦੀ ਹੈ। ਸੋ ਉਸ ਨੂੰ ਜਿਹੜਾ ਹੈਗਾ ਥੋੜਾ ਅਵੋਇਡ ਕੀਤਾ ਜਾਵੇ। ਗਰਮੀ ਗਰਮੀ ਜਿਹੜਾ ਹੈਗਾ ਕਾਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਾ ਰੱਖੀ ਜਾ- ਜਾਵੇ ਜਿਸ ਨੂੰ ਅੱਗ ਲੱਗਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਅ, ਦੂਸਰਾ ਜਿਹੜਾ ਹੈਗਾ ਆਪਦਾ ਅ, ਗੱਡੀ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਅ, ਕਈ ਵਾਰੀ ਅਸੀਂ ਤੇਲ ਦੀ ਟੈਂਕੀ ਪੂਰੀ ਫੁੱਲ ਕਰਾ ਲੈਂਦੇ ਹੈਗੇ ਆ। ਸੋ ਅ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਸੋ ਆਹ ਦੋ ਤਿੰਨ ਮਹੀਨੇ ਤੁਸੀਂ ਤੇਲ ਦੀ ਟੈਂਕੀ ਜਿਹੜੀ ਹੈਗੀ ਆ ਉਹਨੂੰ ਪੂਰੀ ਫੁੱਲ ਨਾ ਕਰਵਾਓ, ਥੋੜੀ ਘੱਟ ਰੱਖੋ। ਤੀਸਰਾ ਜਿਹੜਾ ਹੈਗਾ ਹੈ, ਜਦੋਂ ਇੰਜਨ ਕਾਫੀ ਦੇਰ ਕਈ ਵਾਰੀ ਚੱਲਦਾ ਤਾਂ ਅਕਸਰ ਇੰਜਨ ਜਿਹੜਾ ਉਹ ਗਰਮ ਹੋ ਜਾਂਦਾ। ਸੋ ਜੇ ਤੁਸੀਂ ਲਗਾਤਾਰ ਗੱਡੀ ਚਲਾ ਰਹੇ ਹੋ, ਡਰਾਈਵ ਕਰ ਰਹੇ ਹੋ, ਕਿਉਂਕਿ ਏਸੀ ਵੀ ਗੱਡੀਆਂ ਦੇ ਵਿੱਚ ਚੱਲਦੇ ਰਹਿੰਦੇ ਆ, ਇੱਕ ਤਾਂ ਤੁਸੀਂ ਆਪਦਾ ਜਿਹੜਾ ਗੱਡੀ ਦਾ ਏਸੀ ਹੈ ਉਹਦੀ ਮੇਨਟੇਨੈਂਸ, ਉਹਦੀ ਜਿਹੜੀ ਪਾਈਪ ਪਾਈਪਸ ਹੁੰਦੀਆਂ ਹੈਗੀਆਂ, ਇੱਕ ਤਾਂ ਉਹਨਾਂ ਨੂੰ ਚੈੱਕ ਜ਼ਰੂਰ ਕਰਵਾ ਲਓ। ਕਈ ਵਾਰੀ ਜਿਹੜੀਆਂ ਪਾਈਪਸ ਹੈ ਉਹਨਾਂ ਦੇ ਵਿੱਚ ਗਾਰ ਕੋਈ ਗਾਰਬੇਜ ਕੋਈ ਫਸਿਆ ਹੁੰਦਾ ਤਾਂ ਅਸੀਂ ਉਹ ਸਾਫ਼ ਨਹੀਂ ਕਰਾਉਂਦੇ, ਉਹ ਜ਼ਿਆਦਾ ਲੋਡ ਖਿੱਚ ਪੈਂਦਾ ਉਸ ਗੱਲ ਤੇ। ਤੀਸਰਾ ਜਿਹੜਾ ਹੈਗਾ, ਜਦੋਂ ਲਗਾਤਾਰ ਇੰਜਨ ਗੱਡੀ ਦਾ ਚੱਲ ਰਿਹਾ ਹੈਗਾ ਤਾਂ ਉਹਨੂੰ ਤੁਸੀਂ ਥੋੜੀ ਦੇਰ ਬਾਅਦ ਵਿਸ਼ਰਾਮ ਦਿਓ। ਅਸੀਂ ਖੋਲ ਕੇ ਜਿਹੜਾ ਹੈਗਾ ਕਈ ਵਾਰੀ ਆਪਦਾ ਕੂਲੈਂਟ ਜਿਹੜਾ ਹੈਗਾ ਉਹ ਪ੍ਰੋਪਰ ਉਹਨੂੰ ਕੂਲੈਂਟ ਨੂੰ ਚੈੱਕ ਕਰੋ, ਗੱਡੀ ਨੂੰ ਥੋੜਾ ਟਾਈਮ ਬਾਅਦ ਇੰਜਨ ਨੂੰ ਥੋੜਾ ਵਿਸ਼ਰਾਮ ਵੀ ਦਿਓ, ਉਹਨੂੰ ਕੂਲ ਹੋਣ ਦਿਓ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਕੋਈ ਗੱਡੀ ਦੇ ਵਿੱਚ ਕੋਈ ਆਵਾਜ਼, ਕੋਈ ਨੋਇਸ ਕਿਸ ਤਰ੍ਹਾਂ ਦੀ ਤੁਹਾਨੂੰ ਆ ਰਹੀ ਹੈ ਤਾਂ ਤੁਸੀਂ ਤੁਰੰਤ ਜਿਹੜਾ ਹੈਗਾ ਉਹਨੂੰ ਰੋਕ ਕੇ ਉਹਨੂੰ ਚੈੱਕ ਕਰੋ। ਸੋ ਇਹ ਛੋਟੀਆਂ-ਛੋਟੀਆਂ ਸਾਵਧਾਨੀਆਂ ਜਿਹੜੀਆਂ ਹੈਗੀਆਂ ਉਹ ਲੈਣੀਆਂ ਬਹੁਤ ਅਹਿਮ ਹੋ ਜਾਂਦੀਆਂ ਖਾ- ਬੱਸਾਂ ਦੇ ਵਿੱਚ ਵੀ ਅ, ਔਰ ਪ੍ਰਾਈਵੇਟ ਵਹੀਕਲਸ ਵੀ ਜਿਹੜੇ ਆਪਾਂ ਯੂਜ਼ ਕਰਦੇ ਹਾਂ।
ਕਈ ਵਾਰੀ ਲੋਕ ਗੱਡੀ ਨੂੰ ਮੋਡੀਫਾਈ ਕਰਾ ਲੈਂਦੇ, ਕੋਈ ਗੈਸ ਤੇ ਕਰਾ ਲਈ, ਕੋਈ ਇਸ ਤਰ੍ਹਾਂ ਦੀ, ਉਸ ਤਰ੍ਹਾਂ ਨੂੰ ਵੀ ਬਹੁਤ ਅੱਗ ਲੱਗਦੀ ਹੈ।
ਬਿਲ- ਬਿਲ- ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਤਾਂ ਇਸ ਤਰ੍ਹਾਂ ਹੈਗਾ ਜੀ, ਮੋਡੀਫਾਈ ਕਰਾ ਕੇ ਤਾਂ ਉਹ ਤਾਂ ਬੰਬ ਤੇ ਬੈਠਣ ਵਾਲੀ ਗੱਲ ਹੈਗੀ ਹੈ, ਵਿਚ is very wrong. ਤੋ ਅ, ਅਸੀਂ ਤਾਂ ਜੀ ਚੈਕਿੰਗ ਵੀ ਇਸ ਗੱਲ ਦੀ, ਸਾਡਾ ਜਿਹੜਾ ਸਾਰਾ ਡਿਪਾਰਟਮੈਂਟ ਆ ਉਹ ਬਹੁਤ ਚੈਕਿੰਗ ਕਰਦਾ ਕਿ ਮੋਡੀਫਾਈਡ ਕੋਈ ਵਹੀਕਲ ਨਾ ਹੋਵੇ। ਇਸੇ ਕਰਕੇ ਅਸੀਂ ਰੋਕਦੇ ਹਾਂ ਜੀ ਕਿ ਕੋਈ ਵੀ ਇਸ ਤਰ੍ਹਾਂ ਦਾ ਤੁਸੀਂ ਜਿਹੜਾ ਹੈਗਾ ਅਨਆਥੋਰਾਈਜ਼ਡ ਮੋਡੀਫਿਕੇਸ਼ਨ ਨਾ ਕਰਾਓ ਗੱਡੀ ਦੀ, ਅ, ਪਹਿਲਾਂ ਆਪਦੀ ਸੇਫਟੀ ਵੱਲ ਧਿਆਨ ਦਿਓ।
ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ ਉਹਨਾਂ ਦੇ ਲਈ?
ਅ, ਕਾਰਵਾਈ ਤਾਂ ਅਸੀਂ ਪ੍ਰੋਪਰ ਚਲਾਨਿੰਗ ਕਰਦੇ ਹਾਂ, ਲੇਕਿਨ ਚਲਾਨ ਕਰਨਾ ਜੀ ਕੋਈ ਹੱਲ ਨਹੀਂਗਾ। ਮੈਂ ਆ ਨਿੱਜੀ ਤੌਰ ਤੇ ਵੀ ਇਹ ਮਹਿਸੂਸ ਕਰਦੀ ਹਾਂ ਕਿ ਠੀਕ ਹੈ ਸਾਨੂੰ ਚਲਾਨ ਕਰਨੇ ਪੈਂਦੇ ਆ, ਲੇਕਿਨ ਸ- ਆਮ ਬੰਦਾ ਆਪਦੀ ਲਾਈਫ ਨੂੰ ਲੈ ਕੇ ਦੂਜ ਔਰ ਆਪਦੀ ਔਰ ਦੂਜਿਆਂ ਦੀ, ਆਪਦੇ ਪਰਿਵਾਰ ਦੀ ਲਾਈਫ ਨੂੰ ਲੈ ਕੇ ਅ, ਇੰਨਾ ਕੁ ਅ, ਸੁ- ਸੁਚੇਤ ਤੇ ਸੈਂਸਿਟਿਵ ਹੋਣਾ ਚਾਹੀਦਾ ਕਿ ਉਹ ਆਪ ਹੀ ਇਸ ਗੱਲ ਦਾ ਖਿਆਲ ਰੱਖੇ। ਸੋ ਅਵੇਅਰਨੈਸ ਕ੍ਰੀਏਟ ਕਰਨਾ ਵੀ ਤਾਂ ਬਹੁਤ ਇੰਪੋਰਟੈਂਟ ਹੈ, ਮਤਲਬ ਸਿਰਫ ਸਿਰਫ ਚਲਾਨਿੰਗ ਨਹੀਂ।
ਇੱਕ ਛੋਟੇ ਬੱਚਿਆਂ ਨੂੰ ਵੀ ਕਈ ਵਾਰੀ ਅੱਗੇ ਟੈਂਕੀ ਤੇ ਬਿਠਾਇਆ ਹੁੰਦਾ।
ਹਾਂ, ਬਿਲਕੁਲ।
ਕਈ ਵਾਰੀ ਅਸੀਂ ਦੇਖਣ ਨੂੰ ਆਮ ਹੀ ਮਿਲਦਾ ਹੈਗਾ ਜੀ, ਗਰ ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਦੇਖੋ ਬੱਚੇ ਨੂੰ ਅਸੀਂ ਟੈਂਕੀ ਤੇ ਬਿਠਾ ਲੈਂਦੇ ਹੈਗੇ ਆ, ਉਹ ਟੈਂਕੀ ਗਰਮੀ ਦੇ ਵਿੱਚ ਤਪ ਰਹੀ ਹੁੰਦੀ ਹੈ। ਇਹ ਇਹ ਬਹੁਤ ਮਾੜਾ ਟ੍ਰੈਂਡ ਹੈ ਜੀ ਵੀ ਕਿ ਗਰਮੀ ਦੇ ਵਿੱਚ ਅਸੀਂ ਬੱਚਿਆਂ ਨੂੰ ਟੈਂਕੀ ਤੇ ਬਿਠਾ ਲੈਂਦੇ, ਨਾ ਉਹ ਟੈਂਕੀ ਸੇਫ ਹੈ। ਸੋ ਇਹ ਮੈਂ ਸਾਰੇ ਪੇਰੈਂਟਸ ਨੂੰ ਜਿਹੜਾ ਹੈਗਾ ਇਹ ਅਪੀਲ ਕਰਨਾ ਚਾਹਾਂਗੀ, ਇੱਕ ਤਾਂ ਛੋਟੇ ਬੱਚਿਆਂ ਨੂੰ ਗਰਮੀ ਦੇ ਵਿੱਚ ਤੁਸੀਂ ਨਾ ਹੀ ਲੈ ਕੇ ਜਾਓ ਤਾਂ ਬੈਟਰ ਹੈ। ਦੂਸਰੀ ਗੱਲ ਹੈ, ਜੇ ਕੋਈ ਜ਼ਰੂਰਤ ਹੈ ਵੀ ਤਾਂ ਤੁਸੀਂ ਉਹਨਾਂ ਦਾ ਜਿਹੜਾ ਹੈਗਾ ਪ੍ਰੋਪਰ ਆਪਦਾ ਹੈੱਡ ਵਗੈਰਾ ਕਵਰ ਕਰਕੇ ਪਿੱਛੇ ਟੈਂਕੀ ਤੇ ਨਹੀਂ ਬਲਕਿ ਪਿੱਛੇ ਪ੍ਰੋਪਰ ਬਿਠਾ ਕੇ ਫਿਰ ਲੈ ਕੇ ਜਾਓ।
ਕਈ ਵਾਰੀ ਪੈਟਰੋਲ ਪੰਪ ਤੇ ਵੀ ਹਾਦਸੇ ਹੋਏ ਹੈਗੇ, ਜਿੱਥੇ ਵਹੀਕਲ ਸਟਾਰਟ ਹੁੰਦਾ ਹੈਗਾ ਜੀ, ਉਦੋਂ ਪੈਟਰੋਲ ਡੀਜ਼ਲ ਪਾਉਣ ਲੱਗ ਜਾਂਦੇ ਨੇ।
ਇਗਨੀਸ਼ਨ ਤੇ। ਹਾਂਜੀ, ਬਿਲਕੁਲ ਬਿਲਕੁਲ। ਉਹ ਪੈਟਰੋਲ ਪੰਪ ਤੇ ਵੀ ਜੀ ਇਸ ਤਰ੍ਹਾਂ ਦੀਆਂ ਸਾਵਧਾਨੀਆਂ ਜਿਹੜੀਆਂ ਹੈਗੀਆਂ, ਜਦੋਂ ਵਹੀਕਲ ਸਟਾਰਟ ਹੁੰਦਾ ਨਾ ਜੀ, ਤਾਂ ਜਦੋਂ ਇਗਨੀਸ਼ਨ ਹੁੰਦੀ ਹੈ ਤਾਂ ਉਹ ਜਿਹੜਾ ਹੈਗਾ it is very important ਕਿ ਉਸ ਵਕਤ ਪ੍ਰੋਪਰ ਸਾਵਧਾਨੀ ਵਰਤੀ ਜਾਵੇ। ਪੈਟਰੋਲ ਪੰਪ ਤੇ ਵੀ ਜੀ ਅਸੀਂ ਕੋਸ਼ਿਸ਼ ਹੁਣ ਅਸੀਂ ਸਾਰੇ ਪਾਸੇ ਇਹੀ ਕਰ ਰਹੇ ਹਾਂ, ਉਹਨਾਂ ਨੂੰ ਵੀ ਇਹੀ ਕਹਿ ਰਹੇ ਹੈਗੇ ਆ ਕਿ ਥੋੜ੍ਹਾ ਜਿਹਾ ਪੈਟਰੋਲ ਪੰਪ ਵਾਲੇ ਆਪ ਵੀ ਇਸ ਗੱਲ ਨੂੰ ਖਿਆਲ ਰੱਖਣ।